ਸ਼੍ਰੀ ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 6 ਅਪ੍ਰੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਸੰਬੰਧ ਦੇ ਵਿੱਚ ਅੱਜ ਜਲੰਧਰ ਦੇ ਲੋਰੀਆ ਮੰਦਿਰ ਦੇ ਵਿੱਚ ਰਾਮਚਰਿਤ ਮਾਨਸ ਦਾ ਪਾਠ ਦਾ ਕਿਹੜਾ ਸ਼ੁਰੂਆਤ ਕੀਤੀ ਗਈ ਜੋ ਹੈ ਤੁਸੀਂ ਦੇਖ ਰਹੇ ਹੋ, ਜਿਸ ਦੇ ਵਿੱਚ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਰਾਮਨੌਮੀ ਉਤਸਵ ਕਮੇਟੀ ਦੇ ਪ੍ਰਧਾਨ, ਉਹਨਾਂ ਵੱਲੋਂ ਕਿਹੜਾ ਪੂਜਾ ਕਰਵਾਈ ਜਾ ਰਹੀ ਹੈ।
ਓਮ ਤੁਲਸੀਦਾਸਾय ਨਮः। ਤੁਲਸੀ
ਪੂਜਾ ਤੋਂ ਬਾਅਦ ਕਿਹੜਾ ਪਾਠ ਰੱਖੇ ਜਾਣਗੇ ਤੇ ਕੱਲ ਸਵੇਰ ਕਿਹੜੇ ਪਾਠਾਂ ਦੇ ਭੋਗ ਪਾਏ ਜਾਣਗੇ।
ਓਮ ਤੁਲਸੀਦਾਸਾय ਨਮः। ਅਵਾਹਯਾਮਿ, ਸਥਾਪਯਾਮਿ, ਪੂਜਯਾਮਿ।
ਉਸ ਤੋਂ ਬਾਅਦ ਹਿੰਦ ਸਮਾਚਾਰ ਗਰਾਊਂਡ ਦੇ ਵਿੱਚ ਜੋ ਹੈ ਰਾਮ ਸ਼ਰਨ ਵੱਲੋਂ ਜੋ ਹੈ ਰਾਮ ਰਾਮ ਦੇ ਨਾਮ ਲੈ ਕੇ ਜੋ ਹੈ 1 ਵਜੇ ਦੇ ਕਰੀਬ ਕਿਹੜੀ ਸ਼ੋਭਾ ਯਾਤਰਾ ਸਟਾਰਟ ਕੀਤੀ ਜਾਏਗੀ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਰਾਮਚਰਿਤ ਮਾਨਸ ਦਾ ਪਾਠ ਦਾ ਸ਼ੁਰੂਆਤ ਕੀਤੀ ਜਾ ਰਹੀ ਹੈ, ਪੂਜਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਰਾਮਨੌਮੀ ਉਤਸਵ ਕਮੇਟੀ ਦੇ ਮਹਾਸਚਿਵ ਅਵਨੀਸ਼ ਅਰੋੜਾ ਤੇ ਜੋ ਹੈ ਵਿਵੇਕ ਖੰਨਾ, MD Sabharwal, ਹੋਰ ਵੀ ਰਾਮਨੌਮੀ ਉਤਸਵ ਕਮੇਟੀ ਦੇ ਜੋ ਰਾਮ ਭਗਤ ਇੱਥੇ ਪਹੁੰਚੇ ਨੇ।
ਓਮ ਸ਼੍ਰੀ ਵਾਲਮੀਕਾय ਨਮः। ਗੌਰੀ ਪਦੇ ਵਾਲਮੀਕੀ ਆਏ ਨਮः। ਅਵਾਹਯਾਮਿ, ਸਥਾਪਯਾਮਿ, ਪੂਜਯਾਮਿ। ਓਮ ਗੌਰੀ ਪਤੇ ਨਮः। ਅਵਾਹਯਾਮਿ। ਓਮ ਗੌਰੀ ਪਤੇ ਨਮः। ਅਵਾਹਯਾਮਿ, ਸਥਾਪਯਾਮਿ, ਪੂਜਯਾਮਿ। ਓਮ ਸ਼੍ਰੀ ਸੁਪਤਨਿਕਾय ਲਕਸ਼ਮਣਾय ਨਮः। ਅਵਾਹਯਾਮਿ, ਸਥਾਪਯਾਮਿ, ਪੂਜਯਾਮਿ।
ਜੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿੱਥੇ ਹੁਣ ਪਾਠ ਕਿਹੜੇ ਰੱਖੇ ਜਾਣਗੇ।
ਓਮ ਸ਼੍ਰੀ ਪਤਨਿਕਾय ਸ਼ਤਰੁਘਨਾय ਨਮः।
ਕੱਲ ਸਵੇਰ ਜੋ ਹੈ ਪਾਠਾਂ ਦੇ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਪਾਠ ਦੇ ਭੋਗ ਪਾਏ ਜਾਣਗੇ ਤੇ ਜੋ ਹੈ 10 ਵਜੇ ਹਿੰਦ ਸਮਾਚਾਰ ਗਰਾਊਂਡ ਦੇ ਵਿੱਚ ਜੋ ਹੈ ਪ੍ਰਭੂ ਰਾਮ ਜੀ ਦੇ
ਅਵਾਹਯਾਮਿ, ਸਥਾਪਯਾਮਿ, ਪੂਜਯਾਮਿ। ਓਮ ਸ਼੍ਰੀ ਸੁਪਤਨਿਕਾय ਭਰਤਾय ਨਮः। ਅਵਾਹਯਾਮਿ, ਸਥਾਪਯਾਮਿ, ਪੂਜਯਾਮਿ। ਓਮ ਸ਼੍ਰੀ ਹਨੁਮਤੇ ਨਮः। ਅਵਾਹਯਾਮਿ, ਸਥਾਪਯਾਮਿ, ਪੂਜਯਾਮਿ।
ਜੋ ਹੈ ਰਾਮ ਸ਼ਰਨ ਵੱਲੋਂ ਜੋ ਹੈ ਉਸ ਦੇ ਵਿੱਚ ਰਾਮ ਰਾਮ ਦੇ ਨਾਮ ਲਿੱਤੇ ਜਾਣਗੇ ਤੇ 12 ਵਜੇ ਪ੍ਰਭੂ ਰਾਮ ਜੀ ਦੇ ਭਜਨ ਦੇ ਜੋ ਹੈ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾਏਗਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਅੱਜ ਲੋਰੀਆ ਮੰਦਿਰ ਗੁੜ ਮੰਡੀ ਦੇ ਵਿੱਚ ਜੋ ਪਾਠ ਰੱਖੇ ਜਾ ਰਹੇ ਰਾਮਚਰਿਤ ਮਾਨਸ ਦੇ।
ਓਮ ਪਾਦਯਮ ਅਰਘ्यਮ ਆਚਮਨੀਯ ਸਨਾਨਮ ਜਲਮ ਸਮਰਪਯਾਮਿ। ਵਸਤਰੋਪਵਸਤਰਮ ਸਮਰਪਯਾਮਿ।
ਇੰਦਰ ਸ਼ਰਮਾ ਜੀ, ਆਪਾਂ ਗੱਲਬਾਤ ਕਰਦੇ ਹਾਂ ਰਾਮਨੌਮੀ ਉਤਸਵ ਕਮੇਟੀ ਦੇ ਕਈ ਮਹੀਨਿਆਂ ਤੋਂ ਕਿਹੜੀਆਂ ਤਿਆਰੀਆਂ ਹੁਣ ਜੋ ਹੈ ਕੱਲ ਤੋਂ ਸ਼ੋਭਾ ਯਾਤਰਾ ਪ੍ਰਭੂ ਰਾਮ ਜੀ ਦਾ ਜੋ ਜਨਮ ਉਤਸਵ ਮਨਾਇਆ ਜਾਏਗਾ। ਅੱਜ ਰਾਮਚਰਿਤ ਮਾਨਸ ਦੇ ਪਾਠ ਰੱਖੇ ਗਏ ਨੇ, ਕੱਲ ਭੋਗ ਪਾਏ ਜਾਣਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਸ਼੍ਰੀ ਰਾਮ ਨੌਮੀ ਦੇ ਪਵਿੱਤਰ ਮੌਕੇ ਤੇ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਔਰ ਉਸ ਸ਼ੋਭਾ ਯਾਤਰਾ ਐਤਕੀ ਫਿਰ ਆ ਗਈ ਹੈ, ਜਿਹੜੀ ਕਿ ਕੱਲ 6 ਅਪ੍ਰੈਲ ਨੂੰ ਕੱਢੀ ਜਾਣੀ ਹੈ। ਔਰ ਅੱਜ ਨੌਰੀਆ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਰਾਮਚਰਿਤ ਮਾਨਸ ਦਾ ਪਾਠ ਜਿਹੜਾ ਹੈਗਾ ਉਹ ਆਰੰਭ ਕੀਤਾ ਗਿਆ।
ਆਦਰਨੀय ਸ਼੍ਰੀ ਵਿਜੇ ਕੁਮਾਰ ਚੋਪੜਾ ਜੀ, ਜਿਹੜੇ ਪ੍ਰਧਾਨ ਨੇ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਦੇ, ਉਹਨਾਂ ਨੇ ਆ ਕੇ ਆਰੰਭ ਕਰਾਇਆ। ਸਾਰੀ ਸੰਗਤ ਇੱਥੇ ਪਹੁੰਚੀ ਹੋਈ ਹੈ ਔਰ ਸਾਰਿਆਂ ਨੇ ਮਿਲ ਕੇ ਭਗਵਾਨ ਸ਼੍ਰੀ ਰਾਮ ਦੀ ਸਤੁਤੀ ਕਰਦੇ ਹੋਏ ਅੱਜ ਰਾਮਚਰਿਤਮਾਨਸ ਦਾ ਪਾਠ ਤੇ ਸ਼ੁਰੂ ਕੀਤਾ। ਕੱਲ ਭੋਗ ਪਾਏ ਜਾਣਗੇ ਔਰ ਭੋਗ ਪਾ ਕੇ ਨਾਲ ਹੀ ਸ਼ੋਭਾ ਯਾਤਰਾ ਜਿਹੜੀ ਹੈ ਉਹਦਾ ਸ਼ੁਭਾਰੰਭ ਹੋ ਜਾਏਗਾ। ਮੈਂ ਸਾਰਿਆਂ ਨੂੰ ਪ੍ਰਾਰਥਨਾ ਕਰਦਾ ਕਿ ਸਾਰੇ ਲੋਕ ਜਿਹੜੇ ਨੇ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ, ਪ੍ਰਭੂ ਰਾਮ ਦਾ ਆਸ਼ੀਰਵਾਦ ਲੈਣ।
ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਵਰਿੰਦਰ ਜੀ ਦੇ ਨਾਲ, ਉਹਨਾਂ ਨੇ ਦੱਸਿਆ ਜੋ ਅੱਜ ਜੋ ਰਾਮਚਰਿਤ ਮਾਨਸ ਦੇ ਪਾਠ ਰੱਖੇ ਗਏ ਨੇ, ਕੱਲ ਭੋਗ ਪਾਏ ਜਾਣਗੇ, 12 ਵਜੇ ਪ੍ਰਭੂ ਰਾਮ ਜੀ ਦਾ ਜਨਮ ਉਤਸਵ ਮਨਾਇਆ ਜਾਏਗਾ। ਪਵਨ ਕੁਮਾਰ ਪੁੰਡੀ ਜੀ, ਪੁੰਡੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 6 ਅਪ੍ਰੈਲ ਨੂੰ ਨਿਕਲਣੀ ਹੈ ਸ਼ੋਭਾ ਯਾਤਰਾ, ਉਹਦੇ ਸੰਬੰਧ ਵਿੱਚ ਅੱਜ ਰਾਮਚਰਿਤ ਮਾਨਸ ਦੇ ਪਾਠ ਰੱਖੇ ਗਏ।
ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਰਾਮਨੌਮੀ ਉਤਸਵ ਕਮੇਟੀ ਵੱਲੋਂ ਮੰਦਰ ਨੌਰੀਆਂ, ਪ੍ਰਾਚੀਨ ਨੌਰੀਆਂ ਮੰਦਰ ਦੇ ਅੰਦਰ ਰਾਮਚਰਿਤਰ ਮਾਨਸ ਜੀ ਦਾ ਪਾਠ ਆਰੰਭ ਹੋਇਆ ਹੈ, ਜਿਹੜਾ ਇਹ ਸ਼ੋਭਾ ਯਾਤਰਾ ਦੇ ਮੁਤਲਕ ਹੈ। ਔਰ ਅੱਜ ਇਸ ਸ਼ੋਭਾ ਯਾਤਰਾ ਦਾ ਜਿਹੜਾ ਸ਼ੁਭ ਆਰੰਭ ਹੋਣਾ, ਜਿਹੜਾ ਉੱਥੋਂ ਅੱਜ ਪਾਠ ਤੋਂ ਹੋਇਆ ਵਾ। ਔਰ ਇਸ ਦੀ ਜਿਹੜੀ ਸ਼ੁਭ ਆਰੰਭਤਾ ਦੇ ਉੱਪਰ ਸ਼੍ਰੀ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ, ਅਧਿਅਕਸ਼ ਰਾਮਨੌਮੀ ਉਤਸਵ ਕਮੇਟੀ, ਔਰ ਖੁਰਾਨਾ ਸਾਹਿਬ ਔਰ ਮੰਦਰ ਕਮੇਟੀ ਰਾਜਕੁਮਾਰ ਸ਼ਰਮਾ ਜੀ ਨੇ ਇਹ ਪਾਠ ਆਰੰਭ ਕਰਵਾਇਆ, ਜਿਹਦੇ ਵਿੱਚ ਰਾਮਨੌਮੀ ਉਤਸਵ ਕਮੇਟੀ ਦੇ ਤਮਾਮ ਮੈਂਬਰ ਸਾਹਿਬਾਨ ਸ਼ਾਮਲ ਹੋਏ, ਰਾਮ ਭਗਤ ਸ਼ਾਮਲ ਹੋਏ। ਸੋ ਇਸ ਘੜੀ ਦੇ ਵਿੱਚ ਮੈਂ ਸਾਰਿਆਂ ਨੂੰ, ਰਾਮ ਭਗਤਾਂ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈਆਂ ਦਿੰਦਾ ਵਾਂ। ਔਰ ਕੱਲ੍ਹ 6 ਅਪ੍ਰੈਲ ਸਵੇਰੇ 8:30 ਵਜੇ ਫਿਰ ਇਹਦਾ ਭੋਗ ਪੈਣਾ ਹੈ। ਸਾਰਿਆਂ ਨੂੰ ਇਹ ਬੇਨਤੀ ਕਰਦਾ ਕੱਲ੍ਹ ਇੱਥੇ ਸ਼ਾਮਲ ਹੋ ਗਏ। ਉਸ ਤੋਂ ਬਾਅਦ ਹਿੰਦ ਸਮਾਚਾਰ ਗਰਾਊਂਡ ਦੇ ਵਿੱਚ 11:30 ਵਜੇ ਪ੍ਰਭੂ ਰਾਮ ਜੀ ਦਾ ਸੰਕੀਰਤਨ ਹੋਏਗਾ। ਠੀਕ 1 ਵਜੇ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਹੋਏਗਾ। ਔਰ ਮੈਂ ਸਾਰਿਆਂ ਨੂੰ ਪੁਰਜੋਰ ਅਪੀਲ ਵੀ ਕਰਦਾ, ਪਰਿਵਾਰ ਸਹਿਤ ਸਾਰੇ ਇਹਦੇ 'ਚ ਸ਼ਾਮਲ ਹੋਣ ਔਰ ਪ੍ਰਭੂ ਦਾ ਆਸ਼ੀਰਵਾਦ ਲੈਣ। ਔਰ ਹਿੰਦ ਸਮਾਚਾਰ ਗਰਾਊਂਡ ਤੋਂ ਸ਼ੁਰੂ ਹੋ ਕੇ ਔਰ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਸਾਰਿਆਂ ਨੇ ਆਪਾਂ ਸ਼ਾਮਲ ਹੋਣਾ, ਜਿਸ ਦੇ ਵਿੱਚ ਸੁੰਦਰ ਝਾਕੀਆਂ ਕਸ਼ਯਪ ਨੌਜਵਾਨ ਧਾਰਮਿਕ ਸਭਾ ਵੱਲੋਂ ਵੀ ਪੁਰਜੋਰ ਬੜੀ ਸ਼ਰਧਾ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਪ੍ਰਭੂ ਜੀ ਦੇ ਨਿਮਿਤ ਸ਼ੋਭਾ ਯਾਤਰਾ 'ਚ ਸ਼ਾਮਲ ਹੋਵਾਂਗੇ। ਸੋ ਅੱਜ ਦੇ ਦਿਨ ਦੀਆਂ ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ, Jagbani ਟੀਵੀ ਵੱਲੋਂ ਵੀ ਔਰ ਸੋਨੂ ਮਹਾਜਨ ਜੀ ਵੱਲੋਂ ਜਿਹੜੇ ਔਰ ਜੇ ਅਜੇ ਜੀ ਵੱਲੋਂ ਵੀ, ਇਹ ਜਿਹੜੀ ਆਵਾਜ਼ ਹੈ ਮੇਰੀ ਤੁਹਾਡੇ ਤੱਕ ਪਹੁੰਚਾ ਰਹੇ ਆ। ਸੋ ਇਹ ਬਹੁਤ ਪੂਰੀ ਟੀਮ ਲੱਗੀ ਹੈ। ਇਹ 3-4 ਮਹੀਨਿਆਂ ਦੀ ਮਿਹਨਤ ਅੱਜ ਇਹਨਾਂ ਦੀ ਜਿਹੜੀ ਸਫਲ ਹੋਣੀ ਆ। ਪ੍ਰਭੂ ਇਹਨਾਂ ਸਾਰਿਆਂ ਤੇ ਕਿਰਪਾ ਕਰੇ, ਸਾਡੇ ਸਾਰਿਆਂ ਤੇ ਸਾਨੂੰ ਸਤਬੁੱਧੀ ਦੇਵੇ ਔਰ ਇੱਕ ਹੋ ਕੇ ਆਪਾਂ ਸਾਰੇ ਪੂਰੇ ਇੱਕ ਮੈਸੇਜ ਦਈਏ, ਇੱਕ ਦੇਸ਼ ਪ੍ਰੇਮੀ ਭਗਤਾਂ ਦਾ, ਰਾਮ ਭਗਤਾਂ ਦਾ ਮਿਲ ਜੁਲ ਕੇ ਸਾਰਾ ਇੱਕ ਜਿਹੜਾ ਭਾਈਚਾਰਾ ਵਾ ਉਹ ਮਜ਼ਬੂਤ ਕਰੀਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ।
ਇਹ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਭਵਨ ਭੁੰਡੀ ਜੀ ਦੇ ਨਾਲ, ਜੋ ਰਾਮਨੌਮੀ ਉਤਸਵ ਕਮੇਟੀ ਦੇ ਮੈਂਬਰ ਵੀ ਹੈ ਤੇ ਸੇਵਾਦਾਰ ਵੀ ਹੈ। ਹਰ ਸਾਲ ਸ਼ੋਭਾ ਯਾਤਰਾ ਦੇ ਵਿੱਚ ਪਿਛਲੇ ਕਈ ਮਹੀਨਿਆਂ ਤੋਂ ਜੋ ਹੈ ਤਿਆਰੀਆਂ ਕੀਤੀਆਂ ਜਾਂਦੀਆਂ, ਮੁਕੰਮਲ ਹੋ ਚੁੱਕੀਆਂ, ਜਿਸ ਦੇ ਵਿੱਚ ਜੋ ਹੈ ਰਾਮਚਰਿਤ ਮਾਨਸ ਦੇ ਪਾਠ ਅੱਜ ਰੱਖੇ ਗਏ ਨੇ। ਕੱਲ ਅੰਮ੍ਰਿਤ ਬਾਣੀ ਦੇ ਕਿਹੜੇ ਹਿੰਸਾ ਮੈਦਾਨ ਗਰਾਊਂਡ 'ਚ ਅੰਮ੍ਰਿਤ ਬਾਣੀ ਕੀਤੀ ਜਾਏਗੀ। ਉਸ ਤੋਂ ਬਾਅਦ ਪ੍ਰਭੂ ਰਾਮ ਜੀ ਦਾ ਜਨਮ ਉਤਸਵ ਮਨਾਇਆ ਜਾਏਗਾ। ਆਓ ਅਸਲੀਆ ਮੰਦਿਰ ਦੇ ਵਿੱਚ ਰਾਮਚਰਿਤ ਮਾਨਸ ਦੇ ਪਾਠ ਰੱਖੇ ਜਾਂਦੇ ਨੇ।
ਦਾਤਾ ਗੁਰੂ ਜਲਜ ਜਗ ਜੀਵਨ
ਸਾਡੇ ਨਾਲ ਡਾਕਟਰ ਸਾਹਿਬ ਹੈ। ਡਾਕਟਰ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਨੌਮੀ ਉਤਸਵ ਕਮੇਟੀ ਤੋਂ ਜੋ ਹੈ ਰਾਮਚਰਿਤ ਮਾਨਸ ਦੇ ਪਾਠ ਰੱਖੇ ਜਾਂਦੇ ਨੇ, ਕੱਲ ਭੋਗ ਪਾਏ ਜਾਂਦੇ ਨੇ।
ਜੈ ਜਗ ਜਗ ਪਾਉ ਪਾਰ ਜੋ
ਪਾਲਕੀ ਸਾਹਿਬ ਦੇ ਉੱਤੇ ਤੁਹਾਡੀ ਕਿਹੜੀ ਸੇਵਾ, ਉਹ ਹਰ ਸ਼ੋਭਾ ਯਾਤਰਾ ਪਰਿਕਰਮਾ ਕਿਹੜੀ ਕਰਕੇ ਸਮਾਪਤ ਕਿਹੜੀ ਹੈ ਹਿੰਸਾ ਮੈਦਾਨ ਗਰਾਊਂਡ?
ਵਸਤ ਸੁਬਸਤ ਜਗ ਲਛਨ
ਸਰ ਜੈ ਸ਼੍ਰੀ ਰਾਮ, ਜੈਕਾਰਾ ਏ ਵੀਰ ਬਜਰੰਗੀ, ਹਰ ਹਰ ਮਹਾਦੇਵ।
ਸਭ ਪ੍ਰਕਾਸ਼ ਪਾਸ ਨਾਮ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਨੌਮੀ ਦਾ ਰਮਾਇਣ ਜੀ ਦਾ ਪਾਠ ਨੌਰੀਆ ਮੰਦਿਰ 'ਚ ਰੱਖਿਆ ਗਿਆ ਹੈਗਾ।
ਸ਼ਸ਼ੀ ਸ਼ੋਸ਼ਕ ਪੋਸ਼ਕ ਜਸ ਅਭਿਜਸ ਸਿਆ ਜੜ ਚੇਤਨ ਜਗ ਜੀਵ ਸਕਲ ਰਾਮ ਮੈਂ ਜਾਨ।
ਕੱਲ ਉਹਦਾ ਵਿਸ਼ਰਾਮ ਹੋਊਗਾ। ਪਦਮ ਸ਼੍ਰੀ ਵਿਜੇ ਚੋਪੜਾ ਜੀ ਦੇ ਅਧਿਅਕਸ਼ਤਾ ਦੇ ਹੇਠ ਕੱਲ ਰਮਾਇਣ ਜੀ ਦੀ ਪਾਲਕੀ ਨਿਕਲੂਗੀ, ਜਿਹੜੀ ਕਿ ਸ਼ੋਭਾ ਯਾਤਰਾ 'ਚ ਜਿਹੜੇ ਹੈਗੇ ਅਯੋਧਿਆ ਜੀ ਤੋਂ ਲਿਆਇਆ ਹੋਇਆ ਪ੍ਰਸ਼ਾਦ ਸਭ ਨੂੰ ਦਿੱਤਾ ਜਾਊਗਾ ਹੈਗਾ।
ਵੰਦਉ ਸਭ ਕੇ ਪਦ ਕਮਲ ਸਦਾ ਗੋਰੀ ਜਗ
ਤੇ ਸਭ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਇਹ, ਤੇ ਅੱਗੇ ਨਾਲੋਂ ਵੀ ਜ਼ਿਆਦਾ ਸੰਗਤ ਜਿਹੜੀ ਹੈਗੀ ਇਹ 'ਚ ਸ਼ਾਮਿਲ ਹੋਵੇ।
ਦੇਵ ਦਨੁ ਨਰ ਪਿਤਰ ਗੰਧਰਵ
ਤੇ ਜੈ ਸ਼੍ਰੀ ਰਾਮ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਡਾਕਟਰ ਸਾਹਿਬ ਦੇ ਨਾਲ।
ਬੰਦਉ
ਉਹਨਾਂ ਨੇ ਦੱਸਿਆ ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਾਚੀਨ ਲੋਰੀਆ ਮੰਦਿਰ ਦੇ ਵਿੱਚ ਰਾਮਚਰਿਤ ਮਾਨਸ ਦੇ ਪਾਠ ਰੱਖੇ ਜਾਂਦੇ ਨੇ।
ਪਿਤਾ ਕਰੋ ਅਵਸਰ। ਆਕਰ ਚਾਰ ਲੱਖ 84 ਜਾਤ ਜੈ ਲੋਕ ਪ੍ਰਿਯ ਰਾਮ ਜਗ ਜਾਨੂ ਕਰਉ ਪ੍ਰਣਾਮ
ਕੱਲ ਸਵੇਰ 8 ਵਜੇ ਭੋਗ ਪਾਏ ਜਾਣਗੇ ਤੇ 10 ਵਜੇ ਤੋਂ ਉੱਥੇ ਜੋ ਹੈ ਅੰਮ੍ਰਿਤ ਬਾਣੀ ਦੇ ਪਾਠ ਕੀਤੇ ਜਾਣਗੇ ਤੇ 12 ਵਜੇ ਪ੍ਰਭੂ ਰਾਮ ਜੀ ਦਾ ਜਨਮ ਉਤਸਵ ਮਨਾਇਆ ਜਾਏਗਾ। ਅਲੱਗ-ਅਲੱਗ ਸਿਆਸੀ ਪਾਰਟੀਆਂ, ਅਲੱਗ-ਅਲੱਗ ਸਮਾਜ ਕਿਹੜਾ ਉੱਥੇ ਪਹੁੰਚ ਕੇ ਇੱਕੋ ਮੰਚ ਤੇ ਇਕੱਠੇ ਹੁੰਦੇ ਨੇ ਤੇ 1 ਵਜੇ ਦੇ ਕਰੀਬ ਕਿਹੜੀ ਹੈ ਰਾਮ ਚੌਂਕ ਤੋਂ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਰਾਮ ਚੌਂਕ ਤੋਂ ਸ਼ੋਭਾ ਯਾਤਰਾ ਕੱਢੀ ਜਾਏਗੀ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।
ਕਰਉ।